ਕਿਰਨ।
ਹਾਏ ਹਾਏ ਹਾਏ, ਓ ਮੇਰੇ ਰੱਬਾ।
ਮੰਮੀ।
ਹਾਏ।
ਮੰਮੀ ਦਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਕੀ ਹਾਲ ਆ? ਮੈਂ ਵਧੀਆ, ਤੁਸੀਂ ਸੁਣਾਓ? ਅੱਛਾ, ਠੀਕ ਆ, ਠੀਕ ਆ। ਆਉਣ ਲੱਗੇ ਤੁਸੀਂ? ਕੋਈ ਗੱਲ ਨਹੀਂ, ਲੈ ਆ ਜਾਓ, ਇਹ 'ਚ ਕੋਈ ਪੁੱਛਣ ਵਾਲੀ ਗੱਲ ਆ? ਨਾ ਨਾ, ਮੈਂ ਤੇ ਵਿਹਲੀ ਆਂ। ਬਸ ਥੋੜੇ ਕੱਪੜੇ ਧੋ ਕੇ ਹਟੀ ਸੀ। ਹਾਂਜੀ ਹਾਂਜੀ, ਚਲੋ ਠੀਕ ਆ, ਓਕੇ ਓਕੇ। ਮੰਮੀ।
ਹਾਂ।
ਮੰਮੀ ਉਹਨਾਂ ਦਾ ਫੋਨ ਆਇਆ ਸੀਗਾ, ਉਹ ਆਂਦੇ ਆਪਾਂ ਅੰਮ੍ਰਿਤਸਰ ਵੱਲ ਨੂੰ ਆਏ ਆ ਤੇ ਆਪਾਂ ਨਾ ਆਉਣਾ ਵਾ ਇੱਧਰ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਓ। ਥੋੜੀ ਕੁ ਦੇਰ ਬਹਿਣਗੇ, ਮੇਰੇ ਹਿਸਾਬ ਨਾਲ ਸ਼ਾਪਿੰਗ ਕਰਨ ਵਾਸਤੇ ਆਏ ਹੋਣੇ ਆ ਕੁਛ, ਤੇ ਕਹਿੰਦੇ ਹੋਣੇ ਚੱਲ ਮੈਨੂੰ ਮਿਲਦੇ ਚੱਲੀਏ, ਨਾਲ ਭਾਬੀ ਵੀ ਹੋਣਗੇ।
ਪੁੱਤਰ, ਤੂੰ ਤਾਂ ਉਹਨਾਂ ਨੂੰ ਕਹਿ ਤੇ ਆ ਜਾਓ, ਮੈਂ ਤਾਂ ਕੋਈ ਕੰਮ ਜਾਣਾ ਸੀ ਜ਼ਰੂਰੀ।
ਕੰਮ? ਕਿੱਥੇ ਜਾਣਾ ਮੰਮੀ ਤੁਸੀਂ?
ਪੁੱਤ, ਹਰ ਗੱਲ ਨਹੀਂ ਨਾ ਦੱਸੀ ਜਾ ਸਕਦੀ, ਕੋਈ ਜ਼ਰੂਰੀ ਕੰਮ ਆ, ਉਹ ਕੰਮ ਹੋ ਜਾਏਗਾ ਫਿਰ ਮੈਂ ਘਰ ਆ ਕੇ ਦੱਸ ਦਾਂਗੀ। ਜੇ ਪਹਿਲਾਂ ਹੀ ਰੌਲਾ ਪਾਤਾ ਤੇ ਕੰਮ ਕਹਿੰਦੇ ਫਿਰ ਬਣਦਾ ਹੀ ਨਹੀਂ ਹੈਗਾ।
ਕੋਈ ਗੱਲ ਨਹੀਂ, ਉਹਨਾਂ ਨੇ ਥੋੜੀ ਕੁ ਦੇਰ ਬਹਿਣਾ ਵਾ, ਤੇ ਤੁਸੀਂ ਇਸ ਤਰ੍ਹਾਂ ਕਰਿਓ, ਥੋੜੀ ਕੁ ਦੇਰ ਉਹਨਾਂ ਨੂੰ ਮਿਲ ਕੇ ਨਾ ਫੇਰ ਚੱਲ ਜਿਓ, ਫੇਰ ਆਪਣਾ ਕੰਮ ਕਰ ਆਇਓ।
ਤੇ ਪੁੱਤਰ, ਚੰਗੀ ਥੋੜਾ ਲੱਗਦੀ ਮੈਂ ਕਿ ਉਹ ਮੇਰੇ ਘਰ ਆਏ ਆ ਤੇ ਉਹਨਾਂ ਨੂੰ ਮੈਂ ਛੱਡ ਕੇ ਤੇ ਆਪ ਪਹਿਲਾਂ ਉਹ ਕੰਮ ਚਲ ਜਾ। ਨਾ ਅਗਲੇ ਆਏ ਹੁਣ ਫਿਰ ਤਾਂ ਗੱਲ ਵੱਖਰੀ ਆ।
ਤੇ ਫਿਰ ਤੁਸੀਂ ਕੰਮ ਕੱਲ ਕਰ ਆਇਓ।
ਨਹੀਂ, ਉਹ ਕੰਮ ਵੀ ਕਰਨਾ ਅੱਜ ਜ਼ਰੂਰੀ ਆ। ਇੰਜ ਕਰ, ਪਰ ਅੰਮ੍ਰਿਤਸਰ ਕੀ ਕਰਨ ਆਣ ਡਏ ਹੋ?
ਥੋੜਾ ਜਿਹਾ ਉਹਨਾਂ ਨੇ ਸਮਾਨ ਸਮੂਨ ਲੈਣਾ ਸੀਗਾ, ਤਾਂ ਕਰਕੇ ਤੁਹਾਨੂੰ ਪਤਾ ਐਡੀ ਦੂਰੋਂ ਆਏ ਆ, ਤੇ ਹੁਣ ਇਹ ਤੇ ਮੈਂ ਕਹਿ ਨਹੀਂ ਸਕਦੀ ਕਿ ਕੱਲ ਆ ਜਾਓ, ਇਸ ਕਰਕੇ ਹੁਣ ਅੱਜ ਉਹਨਾਂ ਨੇ ਆਣਾ ਵਾ।
ਆਹੋ, ਪਰ ਕਹਿ ਹੀ ਦਿੱਤਾ ਆਣਾ ਹੈ, ਕਿਉਂਕਿ ਸਮਾਨ ਖਰੀਦਣਾ ਹੈ। ਸਮਾਨ ਖਰੀਦਣਿਆਂ ਖਰੀਦਿਆਂ ਵੀ ਕਿਤੇ ਟਾਈਮ ਲੱਗ ਹੀ ਜਾਂਦਾ। ਹੋ ਸਕਦਾ ਰਾਤ ਨੂੰ 7-8 ਵੱਜਣ ਤੇ ਫਿਰ ਅਗਲੇ ਕਹਿਣ ਕੀ ਜਾਣਾ ਆਪਾਂ।
ਨਹੀਂ ਨਹੀਂ, ਰਹਿਣਾ ਤੇ ਹੈਗਾ ਨਹੀਂ ਉਹਨਾਂ ਨੇ, ਜੇ ਰਹਿਣਾ ਹੁੰਦਾ ਤੇ ਉਹਨਾਂ ਨੇ ਕਹਿ ਹੀ ਦੇਣਾ ਸੀਗਾ।
ਰਹਿਣਾ ਵੀ ਉਹਨਾਂ ਨੇ?
ਨਹੀਂ, ਮੇਰੇ ਹਿਸਾਬ
ਮੇਰੇ ਕਹਿਣ ਦਾ ਮਤਲਬ ਹੈ ਕਿ ਵਾਪਸ ਚੱਲ ਜਾਣ ਫਿਰ ਨਾ ਆਣ।
ਨਹੀਂ ਨਹੀਂ, ਪਹਿਲਾਂ ਉਹਨਾਂ ਨੇ ਮੈਨੂੰ ਮਿਲ ਕੇ ਜਾਣਾ, ਫੇਰ ਸਮਾਨ ਸਮੂਨ ਲੈਣ ਜਾਣਾ ਵਾ, ਕਿਉਂਕਿ ਕਿੰਨਾ ਟਾਈਮ ਹੋ ਗਿਆ ਉਹ ਮਿਲੇ ਵੀ ਨਹੀਂ ਆ, ਇਸ ਕਰਕੇ ਉਹਨਾਂ ਨੇ ਸੋਚਿਆ ਚੱਲ ਕਿਰਨ ਨੂੰ ਮਿਲਦੇ ਜਾਈਏ।
ਪੁੱਤਰ, ਹਜੇ 2 ਮਹੀਨੇ ਪਹਿਲਾਂ ਤਾਂ ਤੂੰ ਹੋ ਕੇ ਆਈ ਸੀ।
ਤੇ ਮੰਮੀ 2 ਮਹੀਨੇ ਹੋ ਗਏ ਨਾ, ਇਸ ਕਰਕੇ ਮੈਂ ਕਿਹਾ ਕੋਈ ਗੱਲ ਨਹੀਂ ਆ ਜਾਓ। ਆ 12 ਵਜੇ ਮੇਰੇ ਹਿਸਾਬ ਨਾਲ 12:20 ਤੇ ਜਾਂ 12:15 ਤੱਕ ਉਹਨਾਂ ਨੇ ਆਏ ਨਾ, ਆ ਕਿਤੇ ਲਾਗੇ ਹੀ ਹੈਗੇ ਆ, ਕਹਿਣ ਦੇ ਸੀ ਆਪਾਂ ਆਣ ਹੀ ਦਏ ਆ ਤੇਰੇ ਵੱਲ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ ਜਾਓ, ਤੇ ਮੈਂ ਤੁਹਾਨੂੰ ਦੱਸਣ ਹੀ ਆਈ ਸੀਗੀ ਕਿ ਆਉਣ ਲੱਗੇ ਆ ਮੰਮੀ। ਕਿਉਂ, ਕੋਈ ਗੱਲ ਆ?
ਨਹੀਂ ਨਹੀਂ, ਹੁਣ ਜਦੋਂ ਅਗਲਿਆਂ ਨੇ ਬੂਹਿਆਂ ਤੇ ਆ ਕੇ ਫੋਨ ਕੀਤਾ ਹੈ ਤੇ ਫਿਰ ਕੀ ਕਹਿ ਸਕਦੇ ਆ। ਮੈਂ ਫਿਰ ਫੋਨ ਕਰ ਦਿੰਨੀ ਉਹਨਾਂ ਨੂੰ ਕਿ ਮੇਰੇ ਕੋਲ ਅੱਜ ਨਹੀਂ ਆਇਆ ਜਾਣਾ।
ਹਾਂ ਮੰਮੀ, ਇਹ ਗੱਲ ਸਭ ਤੋਂ ਵਧੀਆ। ਮੈਂ ਇਸ ਤਰ੍ਹਾਂ ਕਰਦੀ ਆ, ਮਟਰ ਪਨੀਰ ਬਣਾ ਲੈਂਦੀ ਆ ਤੇ ਨਾਲੇ ਮਾਂਹ ਛੋਲਿਆਂ ਦੀ ਦਾਲ ਬੜੀ ਵਧੀਆ ਖਾਂਦੇ ਆ, ਉਹ ਬਣਾ ਲੈਂਦੀ, ਨਾਲ ਹੋਏਗਾ ਪਰੌਂਠੇ ਜਾਂ ਫੁਲਕੇ ਬਣਾ ਦਾਂਗੇ। ਚੌਲ ਚਲੋ ਰਹਿਣ ਹੀ ਦਿੰਦੀ, ਮੰਮੀ ਚੌਲ ਖਾਂਦੇ ਨਹੀਂ ਆ, ਆਹ ਦੋ ਚੀਜ਼ਾਂ ਬਣਾ ਲੈਂਦੀ ਆ।
ਪੁੱਤਰ, ਜਦੋਂ ਵੀ ਰੋਟੀ ਬਣਾ ਕੇ ਰੱਖੀ ਦੀ ਆ, ਉਹ ਰੋਟੀ ਤੇ ਖਾਂਦੇ ਤੇ ਹੈ ਹੀ ਨਹੀਂ, ਸਾਰੀ ਰੋਟੀ ਵੇਸਟ ਜਾਂਦੀ ਆ। ਇੰਜ ਕਰ, ਜਦੋਂ ਆਣਗੇ ਨਾ ਉਹਨਾਂ ਨੂੰ ਪੁੱਛ ਕੇ ਤੇ ਫੇਰ ਹੀ ਬਣਾਵੀਂ, ਕਿਉਂਕਿ ਕਾਹਲੀ ਕਾਹਲੀ ਤੇ ਆਂਦੇ ਹੋ।
ਮੰਮੀ ਮੇਰੀ ਗੱਲ ਸੁਣੋ ਨਾ, ਜਦੋਂ ਨਹੀਂ ਖਾਣਗੇ ਤੇ ਆਪਾਂ ਖਾ ਲਾਂਗੇ, ਆਪਾਂ ਕਿਹੜਾ ਨਹੀਂ ਖਾਂਦੇ। ਸੁੱਖ ਨਾਲ ਇੰਨੇ ਜਾਣੇ ਆ, ਮੇਰੇ ਹਿਸਾਬ ਨਾਲ ਅੱਜ ਸ਼ਾਮ ਨੂੰ ਉਹਨੇ ਛੋਟੀ ਨੇ ਵੀ ਆ ਜਾਣਾ ਵਾ, ਤੇ ਫਿਰ ਉਦੋਂ ਉਹ ਵੀ ਖਾ ਲੂਗੀ।
ਨਹੀਂ ਨਹੀਂ ਪੁੱਤ, ਮੇਰਾ ਵਿਚਾਰ ਸੀ ਕਿ ਅੱਜ ਬਾਹਰੋਂ ਰੋਟੀ ਖਾ ਕੇ ਆਨੇ ਆ, ਮੇਰਾ ਬੜਾ ਦਿਲ ਕਰਨ ਡਿਆ ਸੀ।
ਲੈ ਤੇ ਫਿਰ ਉਹਨਾਂ ਨੂੰ ਵੀ ਬਾਹਰ ਹੀ ਲੈ ਚੱਲਾਂਗੇ।
ਕਿੰਨਾਂ ਨੂੰ?
ਮੰਮੀ ਉਹਨਾਂ ਨੂੰ, ਜੇ ਆਪਾਂ ਬਾਹਰੋਂ ਖਾਣੀ ਆ ਤੇ।
ਤੇ ਆਪ ਹੀ ਤਾਂ ਤੂੰ ਕਹਿਣ ਡਈ ਸੀ ਕਿ ਉਹਨਾਂ ਨੇ ਮਿੰਟੇ ਕੁ ਰੁਕਣਾ ਤੇ ਚੱਲ ਜਾਣਾ।
ਮੰਮੀ ਮਟਰ ਛਿੱਲੇ ਹੋਏ ਆ, ਮਿੰਟ ਲੱਗਣਾ, ਵੇਖਿਓ ਮੈਂ ਸਾਰਾ ਕੁਝ ਫਟਾਫਟ ਬਣਾ ਲੈਣਾ, ਨਾਲੇ ਮਾਂਹ ਛੋਲਿਆਂ ਦੀ ਦਾਲ ਤੇ ਨਾਲੇ ਰੋਟੀਆਂ। ਮੈਂ ਚੱਲੀ ਜੇ ਬਣਾਉਣ।
ਮੈਂ ਚੱਲੀ ਹੁਣ। ਹੁਣ ਤਾਂ ਤੇਰੇ ਕੋ ਪਿਓ ਦੀ ਧੀਏ ਸਭ ਕੁਝ ਫਟਾਫਟ ਬਣ ਜਾਣਾ। ਇਹ ਵੀ ਦੂਜੇ ਦਿਨ ਬੂਥਾ ਚੁੱਕਦੇ ਤੇ ਆ ਜਾਂਦੇ ਆ। ਐਵੇਂ ਹੀ ਦੱਸ, ਮੈਂ ਤਾਂ ਬਥੇਰੀ ਨਾ ਕਰਨ ਦੀ ਕੋਸ਼ਿਸ਼ ਕੀਤੀ ਆ। ਹਾਂ ਬੋਲ, ਕੀ ਆ? ਨਹੀਂ ਕੁਝ ਨਹੀਂ, ਸਿਆਪਾ ਮੇਰੇ ਕੁੜਮ ਆਣ ਡਈ। ਆਹੋ, ਨਹੀਂ ਇਹ ਵੀ ਵਿਹਲੇ ਜਦੋਂ ਦਿਲ ਕਰਦਾ ਮੂੰਹ ਚੁੱਕ ਕੇ ਆ ਜਾਂਦੇ ਆ। ਆਹੋ, ਨਹੀਂ ਮੈਂ ਨਹੀਂ ਆਣਾ, ਕਰ ਦੇ। ਅੱਛਾ, ਤੇਰੇ ਕੁੜਮ ਵੀ ਇਸ ਤਰ੍ਹਾਂ ਹੀ ਕਰਦੇ ਆ ਤੇ ਤੂੰ ਕੀ ਕਰਦੀ ਆ? ਅੱਛਾ ਠੀਕ ਆ ਠੀਕ ਆ, ਲੱਗ ਗਈ ਸਮਝ ਕਿ ਉਹਨਾਂ ਦੇ ਸਾਹਮਣੇ ਨਾਟਕ ਕਰਾਂ। ਠੀਕ ਆ। ਪਨੀਰ ਲੱਗੀ ਉਤਰਨ ਤੇ ਪਨੀਰ 400 ਰੁਪਈਏ ਕਿੱਲੋ ਹੀ। ਚੱਲ ਠੀਕ ਆ, ਚਾਅ ਚੜ ਗਿਆ ਹੁਣ ਤਾਂ ਐ ਜਿਹਦੇ ਤੇਰੇ ਪੈਰਾਂ ਨੂੰ ਪਰ ਲੱਗ ਗਏ ਹੁੰਦੇ ਆ, ਉੜਦੀ ਫਿਰਦੀ ਆ। ਬਾਹਾਂ ਨੂੰ ਵੀ ਨਹੀਂ ਲੱਗੇ, ਪੈਰਾਂ ਨੂੰ ਲੱਗੇ ਆ। ਚੱਲ ਠੀਕ ਆ, ਓਕੇ। ਪੁੱਤ ਮੇਰੇ ਕੋਲ ਲਸਣ ਨਹੀਂ ਛਿੱਲਿਆ ਜਾਣਾ, ਮੈਨੂੰ ਨਾ ਦਵੀਂ। ਆ ਪਤਾ ਨਹੀਂ ਕੀ ਗੱਲ, ਹੁਣੇ ਹੁਣੇ ਮੇਰੇ ਨਾ ਹੱਥ ਦਰਦ ਕਰਨ ਲੱਗ ਪਈ।
ਕੋਈ ਨਹੀਂ ਮੰਮੀ, ਛਿੱਲਿਆ ਹੋਇਆ ਵਾ।
ਆਹ ਹੁਣ ਤਾਂ ਸਾਰਾ ਕੁਝ ਛਿੱਲਿਆ ਹੀ ਆ, ਛਿੱਲਿਆ ਹੋਇਆ।
ਚੱਲ ਮਟਰ ਪਨੀਰ ਬਣ ਗਿਆ, ਫਟਾਫਟ ਬਣ ਗਿਆ, ਟਾਈਮ ਨਹੀਂ ਲੱਗਾ। ਆ ਦਾਲ ਵੀ ਬਣ ਗਈ ਆ, ਵਾਦੀ ਬਣਾ ਲਈ ਆ। ਮੈਂ ਕਿਹਾ ਚੱਲ ਰਿੰਪੀ ਨੇ ਵੀ ਆ ਹੀ ਜਾਣਾ ਵਾ ਤੇ ਉਹ ਵੀ ਖਾ ਲੂਗੀ, ਉਹਦਾ ਵੀ ਤੇ ਫੇਵਰੇਟ ਹੀ ਹੈਗਾ ਮਟਰ ਪਨੀਰ ਤੇ ਦਾਲ। ਚੱਲ ਇਹਦਾ ਕੁੱਕਰ ਦਾ ਢੱਕਣ ਬੰਦ ਕਰ ਦਵਾਂ, ਮੰਮੀ ਹੁਣੀ ਆਉਣ ਹੀ ਵਾਲੇ ਹੋਣੇ। ਚੱਲ ਸ਼ੁਕਰ ਕੀਤਾ ਤੁਸੀਂ ਵੀ ਆ ਗਏ ਇਹਨੂੰ ਲੈ ਕੇ, ਨਹੀਂ ਤੇ ਤੁਹਾਡਾ ਤੇ ਚੱਕਰ ਹੀ ਨਹੀਂ ਲੱਗਦਾ।
ਬਹੁਤ ਯਾਦ ਕਰਦੀ ਪਈ ਤੈਨੂੰ, ਤੇ ਫਿਰ ਅਸੀਂ ਇਹਨੂੰ ਨਾਲ ਹੀ ਲੈ ਅੱਜ ਸੋ ਛੁੱਟੀ ਕਰਵਾ ਲਈ ਇਹਦੀ, ਤੇ ਪੇਪਰ ਅਸੀਂ ਕਿਹਾ ਕੱਲ੍ਹ ਹੀ ਹੈਗਾ, ਅਸੀਂ ਸ਼ਾਮ ਤੱਕ ਘਰ ਪਹੁੰਚ ਜਾਣਾ ਵੈ। ਤੇ ਬਹੁਤ ਮਗਰ ਪਈ ਸੀ, ਭੂਈ ਨੂੰ ਮਿਲਣਾ, ਭੂਈ ਨੂੰ ਮਿਲਣਾ ਵੈ, ਤੇ ਮੈਂ ਕਿਹਾ ਚੱਲ ਤੂੰ ਨਾਲ ਹੀ ਚੱਲ।
ਨਾਲੇ ਅਸੀਂ ਕਿ ਆਪਣੇ ਕੰਮ ਕਰ ਲਾਂਗੇ ਤੇ ਨਾਲੇ ਜਾਂਦੇ ਜਾਂਦੇ ਕਿਰਨ ਨੂੰ ਮਿਲ ਲੈਂਦੇ ਆ।
ਤੇ ਮੇਰੀ ਗੱਲ ਸੁਣ, ਮੰਮੀ ਨਹੀਂ ਆਏ ਤੇਰੇ ਹਜੇ? ਸਾਨੂੰ ਕਿੰਨੀ ਦੇਰ ਹੋ ਗਈ ਆਇਆਂ ਨੂੰ ਉੱਥੇ।
ਮੰਮੀ ਪਤਾ ਨਹੀਂ, ਜਾਂ ਮੈਂ ਵੇਖ ਕੇ ਆਨੀ ਆ।
ਚੱਲ ਕੋਈ ਗੱਲ ਨਹੀਂ, ਹੋਰ ਸਭ ਠੀਕ ਹੈ ਨਾ?
ਹਾਂਜੀ ਹਾਂਜੀ, ਸਭ ਵਧੀਆ।
ਵਧੀਆ। ਸੋ ਇਸ ਤਰ੍ਹਾਂ ਕਰ ਹਾਂ, ਅਸੀਂ ਬਾਜ਼ਾਰ ਨਾ ਸ਼ੋਪਿੰਗ ਕਰਨੀ ਹੈ, ਤੇ ਨਾਲੇ ਅਸੀਂ ਕਿਹਾ ਨਾਲੇ ਥੋੜ੍ਹਾ ਦੁਰਗਿਆਣਾ ਮੰਦਿਰ ਵੀ ਹੋਵਾਂਗੇ, ਮੱਥਾ ਟੇਕ ਲਵਾਂਗੇ। ਤੇ ਨਾਲੇ ਮੈਂ ਲਿਆਈ ਤੇ ਕੁਛ ਵੀ ਨਹੀਂ, ਤੇ ਮੈਂ ਕਿਹਾ ਕਾਸ਼ਵੀ ਵੀ ਹੈਗੀ ਆ ਨਾਲ, ਭੂਆ ਭਤੀਜੀ ਦੀ ਮਨਪਸੰਦ ਦੀ ਨਾ ਚੀਜ਼ ਲੈ ਲਵਾਂਗੀ। ਤੇ ਮੈਨੂੰ ਤੇ ਇੰਨਾ ਲੈਣਾ ਨਹੀਂ ਆਉਂਦਾ, ਪੂਜਾ ਨੂੰ ਪੂਜਾ ਲੈ ਕੇ ਤੇ ਦੇ ਦਿੰਦੀ ਆ, ਇਹਨੂੰ ਪਸੰਦ ਨਹੀਂ ਆਉਂਦਾ। ਤੇ ਨਾਲੇ ਮੈਂ ਕਿਹਾ ਚੱਲ ਤੈਨੂੰ ਵੀ ਨਾ ਸੂਟ ਲੈ ਦਿੰਦੀ ਆ, ਤੇ ਤੇਰੀ ਮੰਮੀ ਵਾਸਤੇ ਵੀ ਨਾ ਸੂਟ ਲੈ ਲਾਂਗੇ।
ਉਹ ਕੋਈ ਗੱਲ ਨਹੀਂ ਮੰਮੀ, ਸੂਟ ਦੀ ਕੀ ਲੋੜ ਆ, ਤੁਸੀਂ ਇੱਥੇ ਬੈਠੋ, ਮੈਂ ਨਾ ਉਹਨਾਂ ਨੂੰ ਵੇਖ ਕੇ ਆਨੀ ਆ। ਪਤਾ ਨਹੀਂ ਸੋ ਹੀ ਨਾ ਗਏ ਹੋਣ, ਇਹ ਟਾਈਮ ਉਹਨਾਂ ਦੇ ਸੌਣ ਦਾ ਵੀ ਹੈਗਾ ਨਾ।
ਹਾਂ, ਕੀ ਪਤਾ ਸੋ ਗਏ ਹੋਣ।
ਤੇ ਵੈਸੇ ਤਾਂ ਉਹਨਾਂ ਨੂੰ ਦੱਸ ਦਿੱਤਾ ਸੀ ਨਾ ਅਸੀਂ ਆਉਂਦੇ ਪਏ ਆ।
ਹਾਂ ਹਾਂ, ਮੈਂ ਤੇ ਉਦੋਂ ਹੀ ਦੱਸਤਾ ਸੀ ਜਦੋਂ ਤੁਸੀਂ ਫੋਨ ਕੀਤਾ ਸੀਗਾ।
ਠੀਕ ਹੈ ਠੀਕ ਹੈ। ਅਸੀਂ ਨਾ ਥੋੜ੍ਹੀ ਦੇਰ ਹੀ ਬੇਟਾ ਬੈਠਣਾ ਮੈਂ 15-20 ਮਿੰਟ ਹੀ।
ਨਹੀਂ ਨਹੀਂ, ਮੈਂ ਤੇ ਤੁਹਾਡੇ ਵਾਸਤੇ ਰੋਟੀ ਪਾਣੀ ਬਣਾਇਆ ਵਾ।
ਰੋਟੀ ਨਹੀਂ ਖਾਣੀ ਅਸੀਂ ਅੱਜ ਨਾ, ਅਸੀਂ ਘਰੋਂ ਸੋਚ ਕੇ ਆਏ ਸੀ, ਅਸੀਂ ਉੱਥੋਂ ਨਾ ਕੁਲਚਾ ਖਾ ਕੇ ਜਾਣਾ ਆਲੂ ਵਾਲਾ।
ਮੈਨੂੰ ਕੁਛ ਨਹੀਂ ਪਤਾ, ਭਾਵੇਂ ਨਾਲ ਡੱਬੀਆਂ 'ਚ ਲੈ ਜਾਇਓ, ਮੈਂ ਤੁਹਾਡੇ ਵਾਸਤੇ ਬਣਾਇਆ ਵਾ ਸਮਾਨ।
ਚੱਲ ਆਪਣੀ ਮੰਮੀ ਨੂੰ ਤੇ ਬੁਲਾ, ਅਸੀਂ 15-20 ਮਿੰਟ ਹੀ ਬੈਠਣਾ ਨਾ।
ਚੱਲ ਨੀ ਤੇ ਡੱਬੀ ਤਾਂ ਬਣਾ ਲਿਆ, ਬੁਲਾ ਆ ਜਾ, ਆ ਜਾ ਪੂਜਾ।
ਮੈਂ ਬੁਲਾ ਕੇ ਲਿਆਨੀ, ਪਤਾ ਨਹੀਂ ਆਏ ਕਿਉਂ ਨਹੀਂ ਹੈ।
ਪਤਾ ਨਹੀਂ ਕਿਉਂ ਨਹੀਂ ਆਏ ਭੈਣ ਜੀ।
ਮੰਮੀ,
ਹਾਏ ਹਾਏ
ਮੰਮੀ ਕੀ ਹੋਇਆ ਤੁਹਾਨੂੰ?
ਹਾਏ ਹਾਏ, ਪਤਾ ਨਹੀਂ ਕੀ ਹੋਇਆ, ਅੰਤਰਾ ਮੇਰੇ ਲੱਤਾਂ ਤੇ ਕੜਲ ਪਏ ਜਾਂਦੇ ਆ।
ਹੁਣੇ ਤੇ ਚੰਗੇ ਭਲੇ ਸੀ ਤੁਸੀਂ।
ਆਹੋ, ਹੁਣੇ ਹੁਣੇ ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ ਵੀ ਕੀ ਹੋ ਗਿਆ। ਆ ਗਏ ਤੇਰੇ ਮੰਮੀ ਹੁਣੀ ਪੁੱਤ?
ਹਾਂਜੀ, ਥੋੜੀ ਦੇਰ ਫਿਰ ਮਿਲ ਆਓ, ਫੇਰ ਆ ਜਿਓ ਇੱਥੇ।
ਮੰਮੀ ਹੁਣੀ ਆ ਗਏ?
ਉਹ ਤੇ ਕਦੋਂ ਦੇ ਆਏ ਆ।
ਤੇ ਪੁੱਤਰ ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਚੰਗਾ ਥੋੜਾ ਲੱਗਦਾ, ਅਗਲਿਆਂ ਨੇ ਕਹਿਣਾ ਹੈਗਾ ਕਿ ਆਪਾਂ ਆ ਕੇ ਬੈਠੇ, ਤੇਰੀ ਸੱਸ ਇੱਥੇ ਬੈਠੀ ਹੋਈ ਆ। ਹਾਏ।
ਚਲੋ ਕੋਈ ਗੱਲ ਨਹੀਂ, ਹੁਣ ਆ ਜਾਓ ਤੁਸੀਂ।
ਆਹੋ ਪੁੱਤ, ਪਰ ਮੈਨੂੰ ਬੜੀ ਸ਼ਰਮ ਆਣ ਡਈ ਆ, ਅਗਲਿਆਂ ਨੇ ਕੀ ਕਹਿਣਾ।
ਚਲੋ ਕੋਈ ਗੱਲ ਨਹੀਂ।
ਹਾਏ ਓਏ, ਆਏ ਸੜ ਜਾਣਾ, ਪਤਾ ਨਹੀਂ ਕੀ ਹੋ ਜਾਂਦਾ ਸਰੀਰ ਨੂੰ, ਪਤਾ ਨਹੀਂ ਲੱਗਦਾ। ਚੰਗਾ ਭਲਾ ਸੀ, ਹੁਣੇ ਮੈਂ ਗੱਲਾਂ ਕਰਨ ਡਈ ਸੀ ਤੇਰੇ ਨਾਲ। ਆਏ ਆਏ ਆ ਮੇਰਾ ਲੱਕ ਵੀ ਦੁਖਣ ਡਿਆ ਮੇਰਾ।
ਰਿੰਪੀ ਵੀ ਆਉਣ ਵਾਲੀ ਹੈ ਸ਼ਾਮ ਕੁ ਨੂੰ।
ਅੱਛਾ, ਆਉਣ ਵਾਲੀ ਆ।
ਹੂੰ।
ਚੱਲ ਜਿਹੜੇ ਹੁਣ ਆਏ ਉਹਨਾਂ ਨੂੰ ਤੇ ਵੇਖਾਂ। ਆਏ
ਕੱਟ ਕਰਦੀ ਇੱਕ ਨੰਬਰ, ਸਭ ਪਤਾ ਮੈਨੂੰ।
ਆਏ ਆਏ ਆਏ। ਚੱਲ ਪੁੱਤ, ਮੈਨੂੰ ਤੇ ਆਪਣੇ ਆਪ ਤੇ ਸ਼ਰਮ ਆਣ ਡਈ, ਕੀ ਕਹਿਣਾ ਅਗਲਿਆਂ ਨੇ ਕਿ ਦੱਸ ਆਈ ਨਹੀਂ ਇਹਦੀ ਕਿਰਨ ਦੀ ਸੱਸ। ਹਾਏ ਓਏ।
ਕਿਰਨ ਦੀ ਸੱਸ ਆ ਗਈ ਜੇ।
ਦੇਖਦੀ ਪਈ ਆ।
ਲੱਗਦਾ ਠੀਕ ਨਹੀਂ ਲੱਗਦੀ ਵੀ।
ਉਹਦਾ ਸ਼ੁਰੂ ਤੋਂ ਇਹੀ ਹਾਲ ਹੈ। ਤੂੰ ਤੇ ਇੱਕ ਦੋ ਵਾਰੀ ਆਈ ਆ, ਤੈਨੂੰ ਪਤਾ ਮੈਂ ਇਹੀ ਵੇਖਦੀ ਆਨੀ ਪਈ ਆ।
ਚਲੋ ਉੱਠੋ, ਖੜੇ ਹੋਵੋ ਮੈਂ।
ਆ ਜਾਓ।
ਆਏ ਆਏ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਓਏ ਸਤਿ ਸ਼੍ਰੀ ਅਕਾਲ, ਕੀ ਹਾਲ ਈ ਓਏ?
ਠੀਕ ਆ।
ਠੀਕ ਆ? ਅੱਜ ਤੂੰ ਵੀ ਨਾ।
ਸਤਿ ਸ਼੍ਰੀ ਅਕਾਲ ਮਾਸੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਤੁਸੀਂ ਆਏ ਜੇ।
ਚਲੋ ਕੋਈ ਗੱਲ ਨਹੀਂ, ਬੈਠੋ ਤੁਸੀਂ, ਬੈਠੋ।
ਅਰੇ ਬੈਠੋ ਬੈਠੋ, ਕਦੋਂ ਦੇ ਆਏ ਜੇ?
ਹੋ ਗਏ 5-10 ਮਿੰਟ ਹੋ ਗਏ ਜੀ।
ਇਹ ਵੀ ਸ਼ਦੈਨ ਜੀ ਨੇ ਦੱਸਿਆ ਨਹੀਂ ਕਿ ਮੰਮੀ ਆਏ, ਚੰਗਾ ਥੋੜਾ ਲੱਗਦਾ ਕਿ ਮੇਰੀ ਭੈਣ ਆਈ ਹੋਵੇ ਤੇ ਮੰਦਰ ਬੈਠੀ ਹੋਵਾਂ।
ਕੋਈ ਗੱਲ ਨਹੀਂ,
ਮਾਸੀ ਜੀ ਬੈਠੇ।
ਹਾਂ,
ਹਾਂ ਪੁੱਤ, ਲੱਗੀ ਭੈਣ ਆ। ਹੈਪੀ ਦਾ ਮੁੰਡਾ ਵੀ ਬੜਾ ਸ਼ੈਤਾਨ। ਆਏ ਓਏ
ਮਾਸੀ ਜੀ, ਕੀ ਗੱਲ, ਠੀਕ ਨਹੀਂ ਲੱਗਦੇ ਪਏ ਤੁਸੀਂ।
ਪੁੱਤਰ, ਇਸ ਤਰ੍ਹਾਂ ਹੀ ਆ ਬਸ, ਹੁਣ ਇਸ ਤਰ੍ਹਾਂ ਹੀ ਚੱਲਦਾ ਜਾਂਦਾ ਆ। ਸਵੇਰੇ ਰਸੋਈ 'ਚ ਖਲੋ ਕੇ ਸਾਰਾ ਨਾਸ਼ਤਾ ਬਣਾਉਣਾ ਹੁੰਦਾ, ਲੱਕ ਦੁਖਣ ਲੱਗ ਪੈਂਦਾ, ਫਿਰ ਕੀ ਕਰਾਂ ਤੁਹਾਨੂੰ।
ਕਿਰਨ, ਆ ਮੰਮੀ ਤੇਰੇ ਕੀ ਕਹਿੰਦੇ ਪਏ ਆ?
ਪੁੱਤਰ, ਉਹ 10 ਵਜੇ ਤੋਂ ਪਹਿਲਾਂ ਉੱਠਦੀ ਨਹੀਂ ਹੈਗੀ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਨਹੀਂ ਠੀਕ ਹੈਗੇ ਤੇ ਅੰਦਰ ਜਾ ਕੇ ਰੈਸਟ ਕਰੋ ਥੋੜੀ ਜਿੰਨੀ, ਅਸੀਂ ਨਾ ਹੁਣੇ ਚਲੇ ਜਾਣਾ ਵਾ।
ਨਹੀਂ ਨਹੀਂ ਭੈਣ ਜੀ, ਜਾਣਾ ਕਿਉਂ ਹੈਗਾ ਤੁਸੀਂ?
ਨਹੀਂ ਅਸੀਂ ਨਾ, ਨਹੀਂ ਨਹੀਂ ਭੈਣ ਜੀ, ਬਹਿਣ ਦਾ ਟਾਈਮ ਨਹੀਂ ਹੈਗਾ, ਥੋੜਾ ਬਾਜ਼ਾਰ ਆਏ ਸੀ ਤੇ ਮੈਂ ਕਿਹਾ ਪਹਿਲਾਂ ਕਿਰਨ ਨੂੰ ਮਿਲ ਚੱਲੀਏ ਤੇ ਫਿਰ ਥੋੜਾ ਬਾਜ਼ਾਰ ਦਾ ਕੰਮ ਕਰਾਂਗੇ ਤੇ ਫਿਰ ਅਸੀਂ ਉਧਰ ਉਧਰੋਂ ਹੀ ਨਿਕਲ ਜਾਣਾ ਵਾ।
ਬਹੋਗੇ?
ਇਹ ਬੜਾ ਮਗਰ ਪਈ ਹੋਈ ਸੀ, ਮੈਂ ਭੂਈ ਨੂੰ ਮਿਲਣਾ, ਭੂਈ ਨੂੰ ਮਿਲਣਾ ਵਾ।
ਚੱਲ ਚੰਗਾ ਸਗੋਂ ਕਿ ਭੂਆ ਭਤੀਜੇ ਦਾ ਪਿਆਰ ਇਸ ਤਰ੍ਹਾਂ ਦਾ ਹੀ ਹੁੰਦਾ ਕਿ।
ਬਿਲਕੁਲ ਬਿਲਕੁਲ। ਤੇ ਤੁਸੀਂ ਆਉਂ ਕਰੋ ਭੈਣ ਜੀ, ਤੁਸੀਂ ਨਹੀਂ ਠੀਕ ਹੈਗੇ ਨਾ ਤੇ ਅੰਦਰ ਜਾ ਕੇ ਰੈਸਟ ਕਰ ਲਓ।
ਕਿਰਨ, ਤੂੰ ਮੰਮੀ ਨੂੰ ਸਵੇਰੇ ਕਿਉਂ ਨਾਸ਼ਤਾ ਬਣਾਉਣ ਦਿੰਦੀ ਹੈ? ਜਲਦੀ ਉੱਠ ਜਾ ਕਰ।
ਚੱਲ ਕੋਈ ਨਹੀਂ ਪੁੱਤ, ਨਿਆਣੀ ਸਿਆਣੀ ਹੈਗੀ, ਕੋਈ ਗੱਲ ਨਹੀਂ। ਮੈਂ ਆਪ ਹੀ ਤੁਹਾਨੂੰ ਪਤਾ ਕਿਸੇ ਨੂੰ ਕੁਝ ਕਹਿੰਦੀ ਨਹੀਂ। ਇੱਕ ਪਾਸੇ ਮੈਂ ਮਸ਼ੀਨ ਲਾ ਲੈਂਦੀ ਆ, ਦੂਜੇ ਪਾਸੇ ਨਾਸ਼ਤਾ ਦੇ ਦਿੰਦੀ ਆ। ਇੱਕ ਪਾਸੇ ਮਸ਼ੀਨ ਲਾ ਲੈਂਦੀ ਆ, ਦੂਜੇ ਪਾਸੇ ਨਾਸ਼ਤਾ ਦੇ ਲੈਂਦੀ ਆ, ਫਿਰ ਮਾੜਾ ਮੋਟਾ ਹੋ ਸਕੇ ਤੇ ਖਲਾਰਾ ਚੁੱਕ ਲੈਂਦੀ। ਭੈਣ ਜੀ, ਕਰਨਾ ਤੇ ਪੈਂਦਾ ਹੀ ਆ, ਤੁਹਾਨੂੰ ਪਤਾ ਕਰਨਾ ਕਿੰਨੇ ਕੰਮ। ਫਿਰ ਉਧਰੋਂ ਸਵੇਰ ਦਾ ਕਰਕੇ ਹਟੋ, ਦੁਪਹਿਰ ਦਾ ਹੋ ਜਾਂਦਾ। ਚਲੋ ਕਰਦੇ ਨਿਆਣੀ ਸਿਆਣੀ ਜਿੰਨਾ ਇਹਦੇ ਕੋਲ ਹੁੰਦਾ ਹੈਗਾ।
ਮਾਸੀ, ਮੈਨੂੰ ਨਾ ਚਾਕਲੇਟ ਲੈ ਕੇ ਦਿਓ।
ਨਹੀਂ ਪੁੱਤਰ, ਅਸੀਂ ਹੁਣੇ ਬਾਜ਼ਾਰ ਜਾਣਾ ਨਾ, ਤੈਨੂੰ ਮੈਂ ਉੱਥੋਂ ਲੈ ਦੇਣਾ ਵਾ ਚੋਕਲੇਟ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਲੈ ਦਿੰਨੇ ਆ, ਫੇਰ ਕਿਹੜੀ ਗੱਲ ਆ।
ਲੈ ਪੁੱਤਰ, ਉਹ ਤਾਂ ਨਿਆਣਾ, ਤੂੰ ਨਿਆਣੀ ਥੋੜਾ ਹੈਗੀ ਆ। ਪੁੱਤ, ਚਾਕਲੇਟ ਨਹੀਂ ਖਾਈਦੀ ਹੈਗੀ, ਚਾਕਲੇਟ ਵਿੱਚੋਂ ਸੁੰਡੀਆਂ ਨਿਕਲਦੀਆਂ।
ਨਹੀਂ।
ਉਹ ਕਰੰਚੀ ਹੁੰਦੀ ਆ।
ਪੁੱਤ ਚ ਭਾਵੇਂ ਕਰੰਚੀ ਹੋਵੇ, ਜੋ ਮਰਜ਼ੀ ਆ, ਜੋ ਘਰ ਦੀ ਰੋਟੀ ਹੁੰਦੀ ਨਾ, ਘਰ ਦੀ ਰੋਟੀ ਹੁੰਦੀ, ਬਾਹਰ ਦੀ ਚੀਜ਼ ਨਹੀਂ ਖਾਈ ਦੀ ਹੁੰਦੀ।
ਨਹੀਂ, ਮੈਨੂੰ ਚਾਕਲੇਟ।
ਕੋਈ ਨੀ, ਕੋਈ ਨੀ, ਅਸੀਂ ਬਾਜ਼ਾਰ ਵਾਪਸ ਜਾਵਾਂਗੇ ਨਾ, ਹੁਣੇ ਲੈ ਲਾਂਗੇ।
ਕੋਈ ਨੀ, ਲੈਣੇ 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 ਲੈਣੇ, ਚੁੱਪ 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 ਚੁੱਪ।
ਚੱਲ ਕੋਈ ਨਹੀਂ, ਰੋਟੀ ਬਣੀ ਆ, ਰੋਟੀ ਖਾ ਲਿਓ।
ਨਹੀਂ ਕਿਰਨ, ਅਸੀਂ ਰੋਟੀ ਨਹੀਂ ਖਾਣੀ। ਤੈਨੂੰ ਅਸੀਂ ਪਹਿਲਾਂ ਹੀ ਦੱਸਿਆ ਵਾ, ਅਸੀਂ ਸਿਰਫ 10-15 ਮਿੰਟ ਤੇਰੇ ਕੋਲ ਬੈਠਣਾ ਵਾ।
ਅਸੀਂ ਤਾਂ ਬਸ ਤੈਨੂੰ ਮਿਲਣ ਆਏ ਸੀ।
ਤੇ ਬਸ ਤੈਨੂੰ ਦੱਸਿਆ ਤੇ ਆ, ਰੋਟੀ ਦੀ ਤੂੰ ਖੇਚਲ ਨਾ ਕਰ, ਨਾਲੇ ਤੇਰੀ ਮੰਮੀ ਵੀ ਠੀਕ ਨਹੀਂ ਹੈਗੇ, ਅੱਧਾ ਨਾ ਫਿਰ ਖੇਚਲ ਹੋ ਜਾਂਦੀ। ਅਸੀਂ ਬਾਜ਼ਾਰੋਂ ਨਾ ਕੁਲਚਾ ਹੀ ਖਾ ਲੈਣਾ। ਤੇ ਜੇ ਤੇ ਤੇਰੇ ਕੋਲ ਟਾਈਮ ਪਹਿਲਾਂ ਤੈਨੂੰ ਅਸੀਂ ਨਾ ਬਾਜ਼ਾਰ ਲੈ ਕੇ ਜਾਣਾ ਸੀ, ਹੁਣ ਅਸੀਂ ਸੋਚਿਆ ਵਾ ਅਸੀਂ ਬਾਜ਼ਾਰ ਨਾ ਆਪੇ ਘੁੰਮ ਫਿਰ ਲਵਾਂਗੇ, ਤੂੰ ਮੰਮੀ ਦੀ ਨਾ ਸੇਵਾ ਕਰ, ਜ਼ਿਆਦਾ ਹੀ ਬਿਮਾਰ ਹੈ।
ਪੁੱਤਰ ਵੇਖ, ਮੇਰੀ ਗੱਲ ਸੁਣ, ਤੂੰ ਰੋਟੀ ਤੋਂ ਕਾਹਲੀ ਪਈ ਆ। ਉਹ ਤੇਰੀ ਮੰਮੀ ਨੇ ਕਿੱਡੀ ਸੋਹਣੀ ਗੱਲ ਕਹੀ ਕਿ ਕੁਲਚਾ ਖਾਣਾ। ਪੁੱਤ ਚੰਗੀ ਗੱਲ ਆ, ਇੱਥੇ ਆਏ ਕੁਲਚੇ ਖਾਣੇ ਚਾਹੀਦੇ ਆ। ਲੁਧਿਆਣੇ ਕਿਸ ਤਰ੍ਹਾਂ ਦੇ ਕੁਲਚੇ ਮਿਲਦੇ ਆ? ਜੋ ਅੰਮ੍ਰਿਤਸਰ ਦਾ ਕੁਲਚਾ ਨਾ, ਉਹ ਅੰਮ੍ਰਿਤਸਰ ਦਾ ਹੀ ਕੁਲਚਾ। ਤੂੰ ਤਾਂ ਐਵੇਂ ਸ਼ਦੈਣੇ ਕਹੀ ਜਾਂਦੀ ਆ।
ਹਾਂਜੀ
ਉੱਥੇ ਮੈਂ ਵੀ ਤੇ ਗਈ ਸੀ ਤੇਰੇ ਨਾਲ, ਕੁਲਚੇ ਖਾਦੇ ਭੈਣ ਜੀ, ਬੱਕ ਬੱਕ ਕੁਲਚੇ, ਨਾ ਕੋਈ ਸੁਰ ਨਾ ਕੋਈ ਸਵਾਦ। ਇੱਥੇ ਤੁਸੀਂ ਜਾਓ, ਕੁਲਚੇ ਬਹੁਤ ਵਧੀਆ, ਭਾਵੇਂ ਇੱਕ ਤਾਂ ਛੱਡ ਕੇ ਡੇਢ ਡੇਢ ਖਾ ਲਿਓ।
ਭੈਣ ਜੀ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਆਪਣਾ ਖਿਆਲ ਰੱਖੋ, ਅਸੀਂ ਕੁਲਚਾ ਆਪੇ ਹੀ ਖਾ ਲਾਂਗੇ, ਤਦੇ ਤੁਹਾਨੂੰ ਖੇਚਲ ਨਹੀਂ ਦੇਣ ਡੇ।
ਕੋਈ ਗੱਲ ਨਹੀਂ, ਤੁਸੀਂ ਕਰੋ ਰਮਾਨ ਅੰਦਰ।
ਪੁੱਤਰ ਇੰਜ ਕਰ, ਤੂੰ ਮੰਮੀ ਉਹਨਾਂ ਨਾਲ ਬਾਜ਼ਾਰ ਚੱਲਣੀ ਆ ਨਾ, ਤੇ ਜੇ ਜਾਏਂਗੀ ਕੁਲਚੇ ਖਾਣੇ ਨਾ, ਤੇ ਫਿਰ ਮੇਰੀ ਧੀ ਐਸ ਨਾ ਕਰੀ, ਦੋ ਕੁ ਕੁਲਚੇ ਪੈਕ ਵੀ ਕਰਵਾ ਲਿਆਵੇਂ, ਪੈਸੇ ਮੈਂ ਦੇ ਦੂੰਗੀ।
ਹਾਏ ਭੈਣ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ ਕਿ ਪੈਸੇ ਮੈਂ ਦੇ ਦਾਂਗੀ।
ਮੈਂ ਚੱਲੀ
ਤੁਸੀਂ ਠੀਕ ਹੁੰਦੇ ਨਾ, ਅਸੀਂ ਤੁਹਾਨੂੰ ਨਾਲ ਲੈ ਜਾਣਾ ਸੀ। ਨਾਲੇ ਨਾ ਤੁਸੀਂ ਇਹ ਨਾ ਸੋਚੋ ਕਿ ਪੈਸੇ ਤੁਹਾਡੇ ਤੇ ਸਾਡੇ 'ਚ ਕੁਝ ਵੰਡਿਆ ਥੋੜੀ ਹੋਇਆ ਵਾ।
ਨਹੀਂ ਅੜੀਏ, ਕੁੜਮਾਂ ਕੋ ਪੈਸੇ ਲੈਂਦੇ ਚੰਗੇ ਥੋੜਾ ਲੱਗੀਦਾ।
ਕੋਈ ਗੱਲ ਨਹੀਂ, ਤੁਸੀਂ ਭਾਵੇਂ ਕੁੜਮ ਸਮਝੋ, ਅਸੀਂ ਤੇ ਆਪਸ 'ਚ ਦੋਨੇ ਭੈਣਾਂ ਭੈਣਾਂ ਵਾ, ਕੁੜਮਾਂ ਵਾਲੀ ਤੇ ਕੋਈ ਗੱਲ ਹੀ ਨਹੀਂ ਗੀ। ਜੇ ਕੁੜਮਾਂ ਵਾਲੀ ਗੱਲ ਹੁੰਦੀ, ਅਸੀਂ ਤੁਹਾਨੂੰ ਇੱਕ ਦਿਨ ਪਹਿਲਾਂ ਫੋਨ ਕਰਨਾ ਸੀ, ਤੇ ਪੈਰ ਕੇ ਆ ਕੇ ਤੁਹਾਨੂੰ ਫੋਨ ਕੀਤਾ, ਉਹ ਵੀ ਸਾਡੀ ਰਸਤੇ ਵਿੱਚ ਹੀ ਸਲਾਹ ਬਣੀ ਕਿ ਅਸੀਂ ਮਿਲ ਲਈਏ ਜਾ ਕੇ।
ਇਹ ਅੱਛਾ ਪੁੱਤਰ, ਉਹ ਸ਼ਾਮੀ ਤੂੰ ਕਰਨੀ ਨਾ ਰਿੰਪੀ ਨੇ ਆਣਾ ਹਨਾ, ਤੇ ਫਿਰ ਇੰਜ ਕਰ, ਕੁਲਚੇ ਪੰਜ ਲੈ ਆਵੀਂ, ਉਹ ਵੀ ਖਾ ਲੇਗੀ ਫਿਰ ਨਿਆਣੀ, ਉਹਨੂੰ ਵੀ ਕੁਲਚੇ ਬੜੇ ਸਵਾਦ ਲੱਗਦੇ।
ਹਾਂਜੀ।
ਕੋਈ ਗੱਲ ਨਹੀਂ ਭੈਣ ਜੀ, ਮੈਂ 7 ਭੇਜ ਦੇਵਾਂਗੀ, 5 ਫਿਰ ਕਿਸੇ ਵੇਲੇ ਕੋਈ ਵੱਧ ਭੁੱਖ ਲੱਗ ਜਾਂਦੀ ਹੈ ਨਾ ਉਹ।
ਮੱਖਣ ਦੀ ਟਿੱਕੀ ਨਾਲ ਐਕਸਟਰਾ ਪਾ ਲੈਣੀ ਤਾਂ ਮੱਖਣ ਵਿੱਚੇ ਘੁਲ ਜਾਂਦਾ।
ਕੋਈ ਗੱਲ ਨਹੀਂ, ਮੈਂ ਅੱਧਾ ਕਿੱਲੋ ਦੀ ਟਿੱਕੀ ਭੇਜ ਦਾਂਗੀ।
ਆਏ ਚੱਲ ਵੇਖ ਪੁੱਤ, ਤੇ ਮੰਮੀ ਉਹਨਾਂ ਨੂੰ ਕਰ ਸੇਵਾ ਸੁਵਾ ਹੈਂ।
ਹਾਂ, ਜਾਓ ਤੁਸੀਂ, ਕੋਈ ਗੱਲ
ਤੇ ਮੈਂ ਕਿਹਾ ਕੌਫੀ ਮੁੱਕੀ ਹੈ ਨਾ?
ਨਹੀਂ ਪਈ, ਕੋਈ ਨਹੀਂ, ਮੈਂ ਵੇਖ ਲੈਂਦੀ।
ਨਹੀਂ ਨਹੀਂ ਕਿਰਨ, ਅਸੀਂ ਕੌਫੀ ਨਹੀਂ ਪੀਣੀ।
ਪਈ ਆ।
ਅਸੀਂ ਬੇਟਾ ਕੁਛ ਨਹੀਂ ਪੀਣਾ, ਅਸੀਂ ਚੱਲੇ ਆਂ ਬਸ।
ਚਲੋ ਮੰਮੀ, ਚਲੀਏ ਅਸੀਂ।
ਹਾਂ ਚੱਲਦੇ।
ਨਹੀਂ, ਹਜੇ ਬੈਠੋ, ਕੋਈ ਗੱਲ ਨਹੀਂ, ਮੰਮੀ ਨੂੰ ਕਰਨ ਦੇ ਰਮਾਨ।
ਆਏ ਆਏ ਕਿਰਨ, ਫੜ ਮੇਰਾ ਹੱਥ ਪੁੱਤ, ਖਲੋਵਾਂ ਮੈਂ, ਮੇਰੇ ਕੋਲ ਲੱਕ ਕਿਤੇ ਖਲੋਤਾ ਨਹੀਂ ਜਾਣ ਡਿਆ।
ਕੋਈ ਗੱਲ ਨਹੀਂ ਭੈਣ ਜੀ। ਪੁੱਤਰ ਠਾ ਨਾ, ਡਿੱਗ ਨਾ ਪੈਣ ਕਿਤੇ, ਜ਼ਿਆਦਾ ਹੀ ਹਾਲਤ ਖਰਾਬ, ਬੀਪੀ ਵਧਿਆ ਲੱਗਦਾ ਇਹਨਾਂ ਦਾ।
ਆਏ ਨਹੀਂ, ਆਏ ਓਏ, ਆਏ ਆਏ ਆਏ।
ਮੰਮੀ, ਆ ਵੇਖ ਲਓ ਕਿਰਨ ਦੀ ਸੱਸ ਦਾ ਹਾਲ। ਵੇਖੋ, ਅਸੀਂ ਕਿਹੜਾ ਰੋਜ਼ ਤੁਰੇ ਰਹਿੰਦੇ ਆ। 4-5 ਮਹੀਨਿਆਂ ਬਾਅਦ ਅਸੀਂ ਅੱਜ ਆਏ ਆ ਤੇ ਵੇਖ ਲਓ ਕਿੰਨੀ ਕਿੰਨੀ ਐਕਟਿੰਗ ਕਰੀ ਜਾਂਦੀ ਹੈ।
ਤੂੰ ਤੇ ਬੇਟਾ ਮੇਰੀ ਗੱਲ ਸੁਣ, ਤੂੰ ਤੇ ਅੱਜ ਦੇਖਿਆ, ਮੈਂ ਸ਼ੁਰੂ ਤੋਂ ਉਹਨੂੰ ਇਹੀ ਕੁਛ ਦੇਖਦੀ ਆਨੀ ਪਈ ਆ।
ਕਿਰਨ,
ਇਹ ਸਭ ਡਰਾਮੇ ਕਰਦੀ ਪਈ ਹੈ, ਸੋ ਵੀ ਸਾਨੂੰ ਦੇਖ ਕੇ। ਨਾਲੇ ਬੰਦਾ ਪੁੱਛੇ, ਅਸੀਂ ਉਹਦੀ ਰੋਟੀ ਤੋਂ ਬੈਠੇ ਹੋਏ ਆ, ਅਸੀਂ ਤਾਂ ਘਰੋਂ ਹੀ ਸੋਚਿਆ ਸੀ ਨਾ ਪੁੱਤ ਹਿੱਲਣਾ ਨਹੀਂ।
ਪਰ ਮੰਮੀ, ਏਦਾਂ ਚੰਗਾ ਲੱਗਦਾ? ਮੰਨਿਆ ਅਸੀਂ ਕਿ ਧੀ ਦੇ ਪੇਕਿਓ ਆ, ਉਹਦੇ ਮਾਂ ਆ, ਉਹਦੀ ਭਾਬੀ ਆ ਜਾਂ ਉਹਦੇ ਮਾਂ ਪਿਓ ਆਏ ਆ, ਤੁਸੀਂ ਨੂੰਹ ਦੇ ਨਾਲ ਹੀ ਏਦਾਂ ਕਰਦੇ ਕੁੜਮਾਂ ਨਾਲ ਕਰਨਾ ਹੁੰਦਾ?
ਬੇਟਾ ਮੇਰੀ ਗੱਲ ਸੁਣ, ਕਈਆਂ ਨੂੰ ਨਾ ਆਦਤ ਹੁੰਦੀ ਹੈ ਡਰਾਮੇ ਕਰਨ ਦੀ।
ਸਹੀ ਗੱਲ। ਇਹਨਾਂ ਨੂੰ ਤੇ ਸ਼ੁਰੂ ਤੋਂ ਹੀ ਆਦਤ ਆ, ਜਦੋਂ ਕਿਤੇ ਮੇਰੇ ਪੇਕੇ ਆ ਜਾਣ ਨਾ, ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ ਤੇ ਰਿੰਪੀ ਦੇ ਪੇਕਿਆਂ ਵਾਰੀ ਕੀ ਹੋ ਜਾਂਦਾ।
ਕੋਈ ਗੱਲ ਨਹੀਂ ਪੁੱਤਰ, ਤੂੰ ਹੌਸਲਾ ਰੱਖ। ਨਾਲੇ ਅਸੀਂ ਇਹਨਾਂ ਦੀ ਰੋਟੀਆਂ ਤੋਂ ਥੋੜੀ ਬੈਠੇ ਹੋਏ ਆ, ਕਿਸ ਤਰ੍ਹਾਂ ਕਹਿਣ ਡਈ ਹੈ, ਭੁੱਖ ਦਹਾਨ ਵਾਲਾ ਹਿਸਾਬ ਹੀ ਹੈ।
ਭੂਆ, ਮੈਂ ਤੁਹਾਡੇ ਕੋਲ ਬਹਿਣਾ ਹੈ।
ਹਾਂ, ਕੋਈ ਗੱਲ ਨਹੀਂ, ਆ
ਹਾਏ
ਮੰਮੀ,
ਜਾਓ।
2 ਮਿੰਟ।
ਮੇਰੀ ਗੱਲ ਸੁਣੋ, ਆ ਜਾਓ ਆਪਾਂ ਗਾਰਡਨ 'ਚ ਚੱਲੀਏ ਥੋੜ੍ਹੀਆਂ।
ਨਹੀਂ ਨਹੀਂ ਕਿਰਨ, ਮੇਰੀ ਗੱਲ ਸੁਣ।
ਨਹੀਂ, ਮੇਰੀ ਗੱਲ ਸੁਣ।
ਮੰਮੀ, ਗੱਲ ਸੁਣੋ, ਗੱਲ ਇੱਥੇ ਰੋਟੀ ਦੀ ਨਹੀਂ ਹੈ, ਗੱਲ ਇੱਜ਼ਤ ਮਾਨ ਦੀ ਹੁੰਦੀ ਹੈ।
ਓਹੋ, ਇਹ ਆਂਦੇ ਆ, ਇਹਨਾਂ ਨੂੰ ਮੈਂ ਫੋਨ ਕਰਤਾ ਸੀ, ਇਹ ਕਹਿੰਦੇ ਜਦੋਂ ਮੈਂ ਆਵਾਂ ਨਾ ਉਦੋਂ ਹੀ ਮੰਮੀ ਹੋਣਾ ਨੇ ਜਾਣਾ, ਮੇਰੇ ਮਿਲਣ ਬਿਨਾਂ ਨਾ ਜਾਣ।
ਨਹੀਂ ਪੁੱਤਰ, ਤੂੰ ਸਮਝਿਆ ਕਰ।
ਉਹ ਨਹੀਂ ਮੰਮੀ, ਤੁਸੀਂ ਵੀ ਸਮਝੋ, ਆ ਜਾਓ ਆਪਾਂ ਚੱਲੀਏ। ਇਹਨਾਂ ਦੀ ਕਿਹੜੀ ਗੱਲ ਆ, ਇਹਨਾਂ ਕਰਕੇ ਤੁਸੀਂ ਆਪਣੀ ਧੀ ਘਰੇ ਆਉਣਾ ਥੋੜਾ ਬੰਦ ਕਰ ਦੋਗੇ। ਚੱਲ ਆ ਚੱਲੀਏ।
ਕਿੱਡੀ ਖੁਸ਼ ਹੋਈ। ਤੂੰ ਸਾਨੂੰ ਐਵੇਂ ਰੋਕ ਲਿਆ, ਸਾਨੂੰ ਜਾਣ ਦੇ ਬੇਟਾ ਹੁਣ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਨਹੀਂ ਨਹੀਂ, ਲੈ ਆ ਹੀ ਗਏ।
ਸ਼ੁਕਰ ਆ ਮੰਮੀ ਤੁਸੀਂ ਵੀ ਕਿਤੇ ਆਏ, ਭਾਬੀ ਤੁਸੀਂ ਵੀ ਕਿਤੇ ਮਸਾਂ ਹੀ ਆਏ ਜੇ।
ਸਤਿ ਸ਼੍ਰੀ ਅਕਾਲ।
ਹੈਂ,
ਹੋਰ ਕੀ, ਅਸੀਂ ਤਾਂ ਟਾਈਮ ਕੱਢ ਹੀ ਲਿਆ ਤੇ ਤੁਹਾਨੂੰ ਤਾਂ ਕਿੰਨੀ ਦੇਰ ਹੀ ਹੋ ਗਈ ਹੈ।
ਕੋਈ ਨਹੀਂ, ਚਲ ਇੱਥੇ ਕਾਹਨੂੰ ਭਾਇਆ, ਅੰਦਰ ਭਾਓ, ਕੀ ਗੱਲ?
ਨਹੀਂ, ਅੰਦਰ ਹੀ ਸੀਗੇ, ਹੁਣੇ ਆਏ ਆ ਥੋੜੀ ਦੇਰ।
ਨਹੀਂ ਨਹੀਂ ਗੋਲਡੀ,
ਅੱਛਾ, ਕੋਈ ਚਾਹ ਚੂਹ ਪਿਆਈ ਆ?
ਹਾਂਜੀ ਹਾਂਜੀ, ਚਾਹ ਪੀ ਲਈ ਮੈਂ ਤੇ ਰੋਟੀ ਦਾ ਕਹਿਣ ਨਹੀਂ ਆਂਦੇ, ਮੈਂ ਖਾਣੀ ਨਹੀਂ।
ਤੇ ਕੋਈ ਮੈਨੂੰ ਫੋਨ ਕਰ ਦਿੰਦੀ, ਮੈਂ ਕੁਛ ਖਾਣ ਨੂੰ ਫੜੀ ਲਿਆਂਦਾ, ਕੱਲੀ ਚਾਹ ਹੀ ਪਿਆਈ ਹੋਣੀ ਬਿਸਕੁਟਾਂ ਨਾਲ।
ਨਹੀਂ ਗੋਲਡੀ, ਅਸੀਂ ਕੁਛ ਨਹੀਂ ਖਾਣਾ।
ਨਹੀਂ ਨਹੀਂ,
ਅਸੀਂ ਨਾ ਇੱਧਰ ਕੰਮ ਆਏ ਸੀ ਤੇ ਥੋੜਾ ਸ਼ਹਿਰ ਦੇ ਵਿੱਚ ਅਸੀਂ ਕਿਹਾ ਨਾਲੇ ਕਿਰਨ ਨੂੰ ਮਿਲ ਲਈਏ ਤੇ ਨਾਲੇ ਥੋੜੀ ਸ਼ੋਪਿੰਗ ਕਰ ਲੈਂਦੇ ਆ, ਤੇ ਮੈਂ ਕਿਰਨ ਨੂੰ ਮਿਲ ਲਿੱਤਾ ਤੇ ਤੁਹਾਡੇ ਮੰਮੀ ਵੀ ਠੀਕ ਨਹੀਂ ਨਾ ਹੈਗੇ ਅੱਜ।
ਲੈ, ਤੁਹਾਡਾ ਆਪਣਾ ਘਰ ਆ। ਉਹ ਕੋਈ ਨਹੀਂ, ਮੰਮੀ ਨੂੰ ਕਿਹਾ ਵਾ।
ਉਹ ਕਾਫੀ ਮੇਰਾ ਬੀਪੀ ਵਧੀਆ ਲੱਗਦਾ ਵਾ, ਸ਼ੂਗਰ ਵਗੈਰਾ, ਕਾਫੀ ਲੱਕ ਵਗੈਰਾ ਫੜਿਆ ਹੋਇਆ ਸੀ ਉਹਨਾਂ ਨੇ,
ਅੱਛਾ,
ਉਹਨਾਂ ਕੋਲ ਤਾਂ ਬੈਠਾ ਨਹੀਂ ਸੀ ਜਾਂਦਾ ਪਿਆ ਤੇ ਅਸੀਂ ਤਾਂ ਬਸ ਕਿਰਨ ਨੂੰ ਮਿਲਣਾ ਸੀ।
ਬੈਠਾ ਨਹੀਂ ਜਾਂਦਾ ਪਿਆ।
ਸਵੇਰੇ ਤੇ ਮੈਂ ਜਦੋਂ ਗਿਆ ਤੇ ਉਦੋਂ ਤੇ ਚੰਗੇ ਭਲੇ ਸੀ, ਉਹਨਾਂ ਹੀ ਰੋਟੀ ਬਣਾਈ ਸੀ।
ਕੋਈ ਗੱਲ ਨਹੀਂ ਪੁੱਤਰ।
ਓਏ ਇੱਧਰ ਆ, ਕੀ ਹਾਲ ਆ ਤੇਰਾ?
ਠੀਕ ਹੈ।
ਠੀਕ ਆ? ਖੇਡੇ ਲੱਗਾ?
ਜੈ ਕੀ ਫੁੱਫਾ ਜੀ ਕੋ ਆਪਨੇ ਤਾਂ ਬੁਲਾਇਆ ਹੀ ਨਹੀਂ।
ਓਏ ਓਏ ਓਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਚੱਲ ਕਿਰਨ, ਵੇਖ ਲੈ ਕਿੰਨਾ ਖੁਸ਼ ਆ ਉਹ।
ਅੱਛਾ ਮੇਰੀ ਗੱਲ ਸੁਣੋ, ਇਹ ਕਿਰਨ ਤੂੰ ਨਾ ਕੌਫੀ ਬਣਾ, ਠੀਕ ਹੈ? ਤੇ ਮੈਂ ਨਾ ਕੋਈ ਖਾਣ ਪੀਣ ਨੂੰ ਸਨੈਕਸ ਲੈ ਕੇ ਆਉਣਾ ਵਾ, ਤੇ ਫੇਰ ਆਪਾਂ ਇਕੱਠੇ ਬਹਿ ਕੇ ਖਾਂਦੇ ਹਾਂ।
ਨਹੀਂ ਨਹੀਂ,
ਨਹੀਂ ਪੁੱਤਰ, ਮੇਰੀ ਗੱਲ ਸੁਣ ਪੁੱਤਰ, ਅਸੀਂ ਕੁਛ ਨਹੀਂ ਖਾਣਾ,
ਠੀਕ ਹੈ? ਹਾਂਜੀ,
ਅਸੀਂ ਬਸ ਚੱਲੇ ਆ ਹੁਣ ਜਾਂਦੇ।
ਤੂੰ ਅਸੀਂ ਜਾਂਦੇ ਆ, ਤੂੰ ਮੰਮੀ ਦਾ ਧਿਆਨ ਰੱਖ।
ਇੰਨੀ ਕਾਹਲੀ ਨਾ ਪਾਓ, ਮਸਾਂ ਤੇ ਤੁਸੀਂ ਆਉਣਾ ਹੁੰਦਾ। ਬੈਠੋ, ਮੈਂ ਆਇਆ 2 ਮਿੰਟਾਂ 'ਚ, ਜਾਇਓ ਨਾ।
ਕਿਰਨ ਮੇਰੀ ਗੱਲ ਸੁਣ, ਸਾਨੂੰ ਸਭ ਪਤਾ ਵਾ। ਜਦੋਂ ਦਾ ਤੇਰਾ ਵਿਆਹ ਹੋਇਆ ਹੈ ਨਾ, ਅਸੀਂ ਉਦੋਂ ਦੇ ਡਰਾਮੇ ਵੇਖਦੇ ਆਨੇ ਪਏ ਹਾਂ। ਜਦੋਂ ਅਸੀਂ ਆਨੇ ਆ ਨਾ, ਤੇਰੀ ਸੱਸ ਨੂੰ ਨਾ ਕੁਛ ਨਾ ਕੁਛ ਹੋਇਆ ਰਹਿੰਦਾ ਵਾ, ਤੇ ਜਾਂ ਤੇ ਸਾਨੂੰ ਉਹ ਵੇਖ ਨਹੀਂ ਸਿਖਾਉਂਦੀ ਕਿ ਇੱਥੇ ਆਂਦੇ ਕਿਉਂ ਹੈ। ਐਸੇ ਪਿੱਛੇ ਪੁੱਤਰ ਮੈਂ ਤੈਨੂੰ ਕੰਨੀ ਆ, ਤੂੰ ਸਾਨੂੰ ਨਾ ਆਪ ਹੀ ਮਿਲ ਜਾਇਆ ਕਰ।
ਉਹ ਤੇ ਸਾਨੂੰ ਵੇਖ ਕੇ ਕਦੀ ਖੁਸ਼ੀ ਨਹੀਂ ਹੁੰਦੇ, ਵੇਖੋ ਕਿੱਦਾਂ ਮਿਲਦੇ ਪਏ ਸੀ, ਜਿਵੇਂ ਨਾ ਬੜਾ ਕੋਈ ਇਹਨਾਂ ਦੇ ਸਿਰ ਤੇ ਬੋਝ ਆ ਕੇ ਬਹਿ ਗਿਆ ਹੋਵੇ।
ਨਾ।
ਤੂੰ ਨਾ ਗੋਲਡੀ ਨੂੰ ਮਨਾ ਕਰਦੀ, ਅਸੀਂ ਨਾ ਚੱਲੇ ਆ ਹੁਣ ਤੇ ਅਸੀਂ ਕੁਝ ਖਾਣਾ ਪੀਣਾ ਨਹੀਂਗਾ।
ਆਹ। ਤੇ ਤੇਰੇ ਵਾਸਤੇ ਨਾ ਉਹ ਵਾਕਬ ਹੀ ਹੈਗਾ ਦੁਕਾਨ ਵਾਲਾ, ਮੈਂ ਤੇਰੇ ਵਾਸਤੇ ਸੂਟ ਲੈ ਕੇ ਰੱਖ ਲਵਾਂਗੀ, ਤੂੰ ਉਹਦੇ ਕੋਲੋਂ ਜਾ ਕੇ ਨਾ ਆਪੇ ਪੁੱਤਰ ਲੈ ਆਵੀਂ। ਤੇ ਤੇਰੀ ਸੱਸ ਦੇ ਐਵੇਂ ਡਰਾਮੇ ਅਸੀਂ ਦੇਖਦੇ ਪਏ, ਮੈਨੂੰ ਇਹ ਹੋ ਗਿਆ, ਮੈਨੂੰ ਉਹ ਹੋ ਗਿਆ। ਨਾਲੇ ਬੰਦਾ ਪੁੱਛੇ, ਅਸੀਂ ਰੋਟੀ ਦੇ ਭੁੱਖੇ ਬੈਠੇ ਹੋਏ ਆ? ਅਸੀਂ ਘਰੋਂ ਪੁੱਤਰ ਖਾ ਪੀ ਕੇ ਹੀ ਆਨੇ ਆ। ਅਸੀਂ ਤਾਂ ਵੈਸੇ ਹੀ ਸੋਚਿਆ ਸੀ ਕਿ ਕੁਲਚੇ ਅਸੀਂ ਬਾਜ਼ਾਰੋਂ ਖਾਣੇ ਆ, ਤੇ ਹੁਣ ਵੇਖ ਲੈ, ਪੈਂਦੇ ਸੁੱਟੇ ਕਹਿ ਦਿੱਤਾ, ਪਹਿਲਾਂ ਦੋ ਕੁਲਚੇ ਭੇਜ ਦੇਣਾ, ਫਿਰ ਤਿੰਨ ਭੇਜ ਦੇਣਾ, ਫਿਰ ਪੰਜ ਭੇਜ ਦੇਣਾ, ਮੱਖਣ ਦੀ ਟਿੱਕੀ ਵੀ ਭੇਜ ਦੇਣਾ।
ਚਲੋ ਬਾਜ਼ਾਰੋਂ ਹੀ ਖਾਣਾ।
ਇਹ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ।
ਚਲੋ ਛੱਡੋ ਮੰਮੀ, ਉਹਨਾਂ ਦੀ ਤੇ ਗੱਲ ਹੀ ਹੈਗੀ ਆ। ਕੋਈ ਗੱਲ ਨਹੀਂ, ਤੁਸੀਂ ਫੇਰ ਆਇਓ। ਮੈਂ ਤੇ ਕਹਿੰਦੀ ਰੁਕ ਜਾਓ ਥੋੜੀ ਦੇਰ।
ਨਾ ਨਾ, ਆਪਾਂ ਵਾਪਸ ਵੀ ਜਾਣਾ।
ਅਸੀਂ ਬੇਟਾ ਚੱਲੇ ਆ।
ਬਸ ਤੂੰ ਖੁਸ਼ ਰਹਿ, ਹੱਸਦੀ ਰਹਿ, ਸਾਨੂੰ ਤੇ ਇੰਨਾ ਹੀ ਬੜਾ।
ਚਲੋ ਠੀਕ ਆ ਮੰਮੀ।
ਚਲੋ ਠੀਕ।
ਤੂੰ ਨਾ ਟੈਨਸ਼ਨ ਨਾ ਲਈ ਕਿਸੇ ਗੱਲ ਵੱਲੋਂ, ਤੇ ਅਸੀਂ ਹੁਣ ਚੱਲੇ ਆ, ਤੇ ਤੂੰ ਆਪਣੀ ਨਾ ਸੱਸ ਦਾ ਧਿਆਨ ਰੱਖ, ਵੈਸੇ ਤਾਂ ਉਹਦਾ ਧਿਆਨ ਹੀ ਧਿਆਨ ਹੈ।
ਠੀਕ। ਹਾਂਜੀ।
<laughs> ਅੱਛਾ ਬੇਟਾ, ਬਾਏ।
ਚਲੋ ਠੀਕ ਆ। ਠੀਕ।
चल आया, चल आ काशी बेटा, साइकिल बुई के साथ नहीं बेटा, बुई जब आएंगे ना जलंधर फिर रहेंगे। आ मेरा बोला, आ मैं आपको रास्ते में ना चीजी लेके देती हूँ, ठीक है? चौक।
ਭੂਆ, ਤੁਹਾਡੀ ਸਾਈਕਲ ਨਾ ਬਹੁਤ ਅੱਛੀ ਆ।
<laughs> ਚੱਲ ਠੀਕ ਆ, ਬਾਏ।
ਕਿਰਨ, ਕਿਰਨ, ਕਿਰਨ।
ਹਾਏ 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 ਓ ਮੇਰੇ ਰੱਬਾ।
ਮੰਮੀ,
ਹਾਏ ਹਾਏ ਓਏ,
ਕੀ ਗੱਲ ਹੋ ਗਈ ਆ?
ਪਤਾ ਨਹੀਂ ਪੁੱਤ ਕੀ ਹੋਇਆ ਮੈਨੂੰ, ਘਬਰਾਹਟ ਹੀ ਹੋਈ ਜਾਣ ਡਈ ਆ।
ਤੁਹਾਡਾ ਫੋਨ ਚੱਲਣ ਡਿਆ।
ਹਾਏ ਹੈਂ?
ਫੋਨ।
ਉਹ ਪਤਾ ਨਹੀਂ ਕਿਤਰਾ ਚੱਲਦਾ ਰਹਿ ਗਿਆ, ਮੈਂ ਤਾਂ ਫੋਨ ਨੂੰ ਹੱਥ ਨਹੀਂ ਲਾਇਆ।
ਹਾਂ,
ਹਾਏ ਹਾਏ ਓਏ, ਹਾਏ
YouTube ਚੱਲਣ ਡਈ। ਬੜੇ Kiran Maan ਨਾਂ ਦੇ ਡਰਾਮੇ ਵੇਖਣ ਡੇ।
ਹਾਏ। ਰਾਜ
ਕੀ ਗੱਲ ਆ? ਦਵਾਈ ਦਵਾਈ ਲਿਆ ਕੇ ਦਵਾਂ?
ਨਹੀਂ ਪੁੱਤ, ਮੈਂ ਖਾਧੀ ਆ ਗੋਲੀ, ਪਈ ਹੋਈ ਸੀ ਪਰਸੋਂ ਦੀ ਇੱਕ।
ਹਾਂ,
ਹਾਏ
ਬੀਪੀ ਜ਼ਿਆਦਾ ਵਧਿਆ ਲੱਗਦਾ।
ਹਾਏ।
ਤੁਸੀਂ ਤੇ ਤਪਣ ਹੀ ਬੜੇ ਡੇ ਜੇ।
ਹੈਂ?
ਤੁਸੀਂ ਤੇ ਤਪਣ ਬੜੇ ਡੇ ਜੇ। ਆਹੋ।
ਤਪਣ ਡਈ ਆ?
ਆਹੋ।
ਹਾਂ,
ਚਲੋ ਡਾਕਟਰ ਕੋ, ਉੱਥੇ ਨਾ ਇੰਜੈਕਸ਼ਨ ਲਵਾ ਦਈਏ।
ਨਾ ਨਾ, ਮੈਂ ਨਹੀਂ ਇੰਜੈਕਸ਼ਨ ਲਵਾਉਣਾ। ਨਹੀਂ, ਮੈਂ ਨਹੀਂ ਇੰਜੈਕਸ਼ਨ ਲਵਾਉਣਾ ਹੈਗਾ।
ਆ ਜਾਓ, ਆਓ ਗਾ, ਟੀਕਾ ਲਵਾ ਕੇ ਲਿਆਓ।
ਨਹੀਂ, ਨਹੀਂ।
ਉੱਠ ਉੱਠ।
ਉਹ ਡਾਕਟਰ ਦਵਾਈ ਨਹੀਂ ਚੰਗੀ ਦਿੰਦਾ, ਮੈਂ ਉਹ ਪਰਿਓ ਲੈ ਕੇ ਆਨੀ, ਸ਼ਹੀਦਾਂ ਲਾਗਿਓ ਲੈ ਕੇ ਆਨੀ।
ਚੱਲ ਮੈਂ ਘਰੇ ਸੱਦ ਲੈਣਾ।
ਨਹੀਂ ਨਹੀਂ, ਘਰੇ ਨਾ ਸੱਦੀ ਡਾਕਟਰ ਨੂੰ।
ਰੁਕ। ਘਰੇ ਸੱਦ ਲੈਣਾ।
ਨਾ ਨਾ ਪੁੱਤ।
ਓਹੋ, ਇੱਕ ਮਿੰਟ।
ਉਹ ਛੱਡ ਦੇ ਪੁੱਤ, ਫੋਨ ਨਾ ਕਰੀ। ਉਹ ਨਾ, ਨਾ, ਨਾ।
ਹੈਲੋ।
ਉਹ ਨਹੀਂ, ਮੇਰੀ ਗੱਲ ਸੁਣ।
ਹਾਂ।
ਰਹਿਣ ਦੇ, ਰਹਿਣ ਦੇ, ਐਵੇਂ ਫੋਨ ਕਰਨ ਡਿਆ।
ਕੀ ਹੋਇਆ? ਇੱਕੋ ਦਮ ਉੱਠ ਗਏ ਜੇ?
ਨਹੀਂ, ਐਵੇਂ ਉਹ ਡਾਕਟਰ ਦਵਾਈ ਕਿਸ ਤਰ੍ਹਾਂ ਦੀ ਦੇ ਦੂਗਾ ਮੈਨੂੰ? ਜੇ ਦਵਾਈ ਨਾ ਪਚੀ, ਮੈਂ ਆਪਣੇ ਡਾਕਟਰ ਕੋਲ ਦਵਾਈ ਲੈਣੀ ਆ।
ਬਸ ਕਰੋ, ਬਸ ਕਰੋ।
ਕੀ ਮਤਲਬ ਤੇਰਾ ਬਸ ਕੀ? ਮੈਂ ਬਸ ਕੀ ਕਰਾਂ?
ਮਾਂ ਮੇਰੀਏ, ਤੈਨੂੰ ਵੀ ਪਤਾ ਮੈਂ ਜੋ ਕਹਿਣ ਡਿਆ। ਮੈਨੂੰ ਮੰਮੀ ਸਭ ਪਤਾ ਵਾ ਕਿ ਤੁਸੀਂ ਨਾ ਇਹ ਸਾਰਾ ਡਰਾਮਾ ਕਰਨ ਡਏ। ਮੈਂ ਤੇ ਇੱਥੇ ਖਲੋਤਾ ਸੀਗਾ ਜਦੋਂ ਤੁਸੀਂ ਆ ਫੋਨ ਤੇ ਡਰਾਮੇ ਵੇਖਣ ਡਏ ਸੀਗੇ, ਜਿਹੜੇ ਉਹ ਰੋਜ਼ ਵੇਂਹਦੇ ਹੁੰਦੇ ਜੇ 12:30 ਵਜੇ Kiran Maan ਵਾਲਾ। ਉਹ ਤੁਹਾਡਾ ਟਾਈਮ ਹੋਇਆ ਪਿਆ ਨਾ, ਆ ਵੇਖੋ, 1:10 ਹੋਏ, ਤੁਹਾਡਾ ਟਾਈਮ ਹੋਇਆ ਵੇਖਣ ਦਾ। ਕਿਉਂ ਮੰਮੀ, ਕਿਉਂ? ਸਿਰਫ ਇਸ ਕਰਕੇ ਕਿ ਜਦੋਂ ਉਹ ਨਿੱਕੇ ਦੇ ਆਉਂਦੇ ਆ ਤੇ ਉਹ ਤੁਹਾਡੇ ਲਈ ਹਮੇਸ਼ਾ ਭਰ ਭਰ ਕੇ ਚੀਜ਼ਾਂ ਲੈ ਕੇ ਆਉਂਦੇ ਆ, ਤੇ ਜਦੋਂ ਕਿਰਨ ਦੇ ਆਉਂਦੇ ਆ ਤੇ ਉਹ ਖਾਲੀ ਹੱਥ ਆਉਂਦੇ ਆ। ਇਸ ਕਰਕੇ ਆਪਾਂ ਨੂੰ ਲੈਣ ਦੀ ਭੁੱਖ ਆ। ਕਿਉਂ ਕੁੜਮਚਾਰੀ 'ਚ ਕੀ ਇਹੋ ਕਹਿੰਦੇ ਆ ਨਾ, ਕੀ ਕਹਿੰਦੇ ਹੁੰਦੇ ਮੰਮੀ, ਆਹ ਕੁੜਮਾਂ ਦੇ ਵਿੱਚ ਕਿਉਂ ਫਰਕ ਰੱਖਦੇ ਹੋ? ਮੰਮੀ, ਮੈਂ ਨਾ ਪਤਾ ਸੁਣਿਆ ਸੀਗਾ ਕਿ ਨੂੰਹਾਂ ਦੇ ਵਿੱਚ ਫਰਕ ਕਰਦੇ ਆ, ਸੱਸ ਜਿਹੜੀ ਆ ਉਹ ਨੂੰਹਾਂ 'ਚ ਫਰਕ ਰੱਖਦੀ ਆ। ਤੁਸੀਂ ਨੂੰਹਾਂ 'ਚ ਤੇ ਜਿਹੜਾ ਫਰਕ ਚਲੋ ਰੱਖਦੇ ਰੱਖਦੇ ਜੇ, ਗਾਂਹ ਕੁੜਮਾਂ 'ਚ ਵੀ ਰੱਖਦੇ ਜੇ। ਤੇ ਇੱਕ ਗੱਲ ਤੁਹਾਨੂੰ ਦੱਸਾਂ, ਤੁਸੀਂ ਨਾ ਉਲਟਾ ਚੱਲਦੇ ਜੇ। ਮੈਂ ਕੋਈ ਤੁਹਾਨੂੰ ਰਿੰਪੀ ਦੇ ਖਿਲਾਫ ਨਹੀਂ ਕਰਨ ਡਿਆ, ਉਹ ਵੀ ਆਪਣੀ ਘਰ ਦੀ ਨੂੰਹ ਆ, ਠੀਕ ਹੈ, ਮੈਂ ਖਿਲਾਫ ਨਹੀਂ ਕਰਨ ਡਿਆ, ਪਰ ਮੰਮੀ ਉਹ ਤੇ ਦੂਜੇ ਤੀਜੇ ਦਿਨ ਉਹਨੇ ਪੇਕੇ ਚੱਲ ਜਾਣਾ, ਤੁਹਾਨੂੰ ਤੇ ਕਿਰਨ ਹੀ ਸਾਂਭਦੀ ਆ ਨਾ। ਤੁਹਾਡਾ ਰੋਟੀ ਪਾਣੀ ਜੋ ਵੀ ਆ, ਜੋ ਵੀ ਸਾਰੇ ਡੇਲੀ ਨੀਡਸ ਆ, ਕਿਰਨ ਹੀ ਸਾਂਭਦੀ ਆ ਨਾ। ਕਿਰਨ ਨੇ ਤੇ ਫਰਕ ਰੱਖਿਆ ਨਹੀਂ ਕਿ ਜੀ ਇਹ ਮੰਮੀ ਤੇ ਰਿੰਪੀ ਨੂੰ ਜ਼ਿਆਦਾ ਕਰਦੀ ਆ। ਮੰਮੀ ਤੇ ਜਦੋਂ ਰਿੰਪੀ ਦੇ ਪੇਕਿਆਂ ਨੇ ਆਉਣਾ ਹੁੰਦਾ ਤੇ ਉਦੋਂ ਮੰਮੀ ਨੂੰ ਤੇ ਪੈਰਾਂ ਦੀ ਥਾਂ ਤੇ ਪਹੀਏ ਲੱਗ ਜਾਂਦੇ ਆ। ਬਸ ਮੰਮੀ ਤੇ ਉਦੋਂ ਭੱਜੀ ਫਿਰਦੀ ਭੱਜੀ ਫਿਰਦੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਉਣੇ, ਆਹ ਚੀਜ਼ਾਂ ਘਰੇ ਬਣਾਉਣੀਆਂ, ਆਹ ਚੀਜ਼ਾਂ ਬਾਜ਼ਾਰੋਂ ਮੰਗਾਉਣੀਆਂ। ਕਦੀ ਤੁਸੀਂ ਉਹਨਾਂ ਨੂੰ ਰੋਟੀ ਖਾਧੇ ਬਿਨਾਂ ਘਰੋਂ ਨਹੀਂ ਜਾਣ ਦਿੱਤਾ। ਤੇ ਇੱਧਰ ਕੀ ਕਰਦੇ ਜੇ?
ਬਸ ਕਰ ਪੁੱਤ, ਬਸ ਕਰ।
ਕਰਦੇ ਜੇ ਨਾ।
ਮੈਨੂੰ ਆਪਣੀਆਂ ਨਜ਼ਰਾਂ 'ਚ ਨਾ ਡੇਗ। ਵਾਕਈ ਮੈਂ ਇਤਰਾ ਹੀ ਕਰਦੀ, ਮੈਂ ਕੁੜਮਾਚਾਰੀ 'ਚ ਫਰਕ ਰੱਖਦੀ ਆ। ਸਹੀ ਗੱਲ ਆ ਕਿ ਕਿਰਨ ਮੇਰੀ ਇੰਨੀ ਦੇਖ ਰੇਖ ਕਰਦੀ ਆ, ਮੇਰਾ ਸਾਰਾ ਧਿਆਨ ਰੱਖਦੀ ਆ, ਤੇ ਮੈਂ ਉਹਦੇ ਪੇਕਿਆਂ ਦਾ ਚਾਅ ਨਹੀਂ ਕਰਦੀ। ਜਿਹੜੀ ਮੇਰਾ ਧਿਆਨ ਨਹੀਂ ਰੱਖਦੀ, ਜਿਹੜੀ ਨਿੱਤ ਪੇਕੇ ਤੁਰੀ ਰਹਿੰਦੀ ਆ, ਤੇ ਮੈਂ ਉਹਦੇ ਪੇਕਿਆਂ ਦਾ ਚਾਅ ਕਰਦੀ ਆ, ਸਿਰਫ ਇਸ ਕਰਕੇ ਕਿ ਜਦੋਂ ਆਉਂਦੇ ਨੇ ਮੇਰੇ ਵਾਸਤੇ ਭਾਵੇਂ ਇੱਕ ਹੀ ਕਲਿੱਪ ਲੈ ਕੇ ਆਉਂਦੇ ਆ, ਤੇ ਮੈਨੂੰ ਇਹ ਹੋ ਜਾਂਦਾ ਕਿ ਮੇਰੇ ਕੁੜਮ ਬੜੇ ਚੰਗੇ ਆ। ਮੈਂ ਤੇ ਉਹ ਆ, ਨੂੰਹਾਂ 'ਚ ਤੇ ਫਰਕ ਰੱਖਦੀ ਰੱਖਦੀ ਆ, ਪਰ ਕੁੜਮਾਂ 'ਚ ਵੀ ਫਰਕ ਰੱਖਦੀ ਆ। ਪੁੱਤਰ, ਮੈਨੂੰ ਮਾਫ ਕਰ ਦੇ।
ਨਹੀਂ ਮੰਮੀ, ਮਾਫ ਨਹੀਂ, ਬਸ ਜਿਹੜਾ ਤੁਸੀਂ ਆ ਨਾ ਲਕੀਰ ਖਿੱਚੀ ਆ ਨਾ ਕਿ ਇਹਨੂੰ ਇੱਧਰ ਰੱਖਣਾ ਤੇ ਇਹਨੂੰ ਇੱਧਰ ਰੱਖਣਾ, ਬਸ ਇਹ ਨਾ ਲਕੀਰ ਮਿਟੇ ਦੋ।
ਮਾਫ ਕਰ ਦੇ ਪੁੱਤ। ਪੁੱਤ, ਮਿਟ ਗਈ, ਦੇਖ ਮਿਟ ਗਈ।
ਲਕੀਰ ਮਿਟੇ ਦੋ।
ਮਿਟ ਗਈ, ਮਿਟ ਗਈ, ਮਿਟ ਗਈ।
ਮਿਟ ਗਈ, ਮਿਟ ਗਈ, ਮਿਟ ਗਈ।
ਮਿਟ ਗਈ, ਮਿਟ ਗਈ, ਮਿਟ ਗਈ, ਮਿਟ ਗਈ, ਲੀਲ ਗਏ। ਚਲੋ ਜੀ, ਅੱਜ ਤੁਹਾਨੂੰ ਵਿਖਾਣੇ ਆ, ਅੱਜ ਸਾਡੇ ਘਰ ਆਏ ਨਰਿੰਦਰ ਸਰਾਈ।
ਉਹ ਆਪਾਂ ਵੱਖਰਾ ਵਲੋਗ ਬਣਾਵਾਂਗੇ।
ਚਲੋ ਠੀਕ ਹੈ ਜੀ, ਠੀਕ ਹੋਣਾ ਹੈ।
ਚਲੋ ਜੀ, ਅੱਜ ਦੀ ਸਟੋਰੀ ਤੁਹਾਨੂੰ ਪਤਾ ਲੱਗ ਗਿਆ ਨਾ, ਉਹ ਲਾਈਟ ਕਰਕੇ ਹੋਣਾ ਥੋੜਾ।
ਚਲੋ ਜੀ, ਚਲੋ।
ਸੌਰੀ, ਲਾਈਟ ਗਈ ਆ, ਜਨਰੇਟਰ ਚਲਾ ਨਹੀਂ ਸਕਦੇ
ਗਈ ਹੋਈ ਹੈ ਜੀ ਲਾਈਟ।
ਕਿੰਨਾ ਕਾਲਾ ਆਂਦਿਆ ਵਾ ਲਾਈਟ।
ਕਿਉਂਕਿ ਉਹ ਆਹ ਨੂੰ ਓਪਨ ਕਰਨਾ।
ਨਹੀਂ, ਹੁਣ ਆਪਾਂ ਜਨਰੇਟਰ ਚਲਾ ਲੈਂਦੇ ਆ, ਹੁਣ ਆਪਾਂ ਵਲੋਗ ਬਣਾਵਾਂਗੇ।
ਨਹੀਂ, ਉਹ ਆਵਾਜ਼ ਆਣੀ ਸੀਗੀ ਨਾ, ਤਦ ਕਰਕੇ
ਉਹਦੇ ਕਰਕੇ।
ਸਾਡੇ
ਚਲੋ ਜੀ, ਟਿਕ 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 ਕਰਕੇ ਜਨਰੇਟਰ ਚਲਾਓ।
ਜਨਰੇਟਰ ਨਹੀਂ ਚਲਾ ਸਕਦੇ।
ਜਨਰੇਟਰ ਚਲਾਵਾਂਗੇ ਬਾਅਦ।
ਬਾਹਰ ਹੋ ਜਾਓ, ਬਾਹਰ ਹੋ ਜਾਓ, ਬਾਹਰ ਹੋ ਜਾਓ।
ਸਟੋਰੀ ਤੁਹਾਨੂੰ ਪਤਾ ਲੱਗ ਗਈ ਆ ਕਿ ਲੋਕੀ ਨੂੰਹਾਂ 'ਚ ਤੇ ਫਰਕ ਰੱਖਦੇ, ਪਰ ਇੱਥੇ ਕੁੜਮਾਂ 'ਚ ਫਰਕ ਰੱਖਿਆ ਜਾਂਦਿਆ।
ਖਾ ਲਈ?
ਤੇ ਚਲੋ ਜੀ, ਹੁਣ ਤੁਸੀਂ ਵੀ ਕੰਮ ਤੇ ਜਾਣਾ, ਆਪਾਂ ਵੀ ਸ਼ੂਟ ਕਰੀਏ, ਹੋਰ ਵਲੌਗ ਬਣਾਵਾਂਗੇ, ਠੀਕ ਆ।
ਆ ਖਾ ਲੈ। ਹਾਂ ਹਾਂ, ਠੀਕ ਹੈ।
ਤੁਸੀਂ ਹੁਣ ਆਪਣਾ ਕੰਮ ਕਰੋ ਤੇ ਮੈਂ ਆਪਣਾ ਕਰਦਾ।
ਓਕੇ ਜੀ, ਬਾਏ ਬਾਏ।